ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਵੀਰ ਕੋਲੇ ਸੱਤ ਝੋਟੀਆਂ, ਚਾਰ ਤਾਜ਼ੀਆਂ ਸੂਈਆਂ ਹੋਈਆਂ ਤੇ ਤਿੰਨ ਹੈਗੇ ਗੱਬਣਾ। ਵਪਾਰ ਦਾ ਕੰਮ ਆ, ਜਦ ਮਰਜ਼ੀ ਵੀਰ ਕੋਲ ਪਹੁੰਚੋ। ਪੰਜ ਸੱਤ ਮੱਝਾਂ ਵੀਰ ਕੋਲੇ ਤਾਜ਼ੀਆਂ ਹਰ ਵਕਤ ਹਾਜ਼ਰ ਹੁੰਦੀਆਂ। ਡਿਟੇਲ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਣੇ। ਆਓਗੇ ਕਰੀਏ ਗੱਲ। ਗੱਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਆਪਣਾ ਨਾਮ ਐਡਰੈਸ ਦੱਸਿਓ ਜੀ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਵੀਰੇ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਆਪਣਾ ਆ ਗਿਆ ਨੰਬਰ। ਤੇ ਆਪਣਾ ਵਪਾਰ ਦਾ ਕੰਮ ਆ।
ਹਾਂਜੀ ਵੀਰੇ। ਵਪਾਰ ਦਾ ਕੰਮ ਆ ਜੀ।
ਆਪਾਂ ਮਹੀਨੇ ਵਿੱਚ ਤੇਰੇ ਵੀਡੀਓ ਦਸ ਬਾਰਾਂ ਕਵਰ ਕਰਦੇ ਆ ਤੇ ਰੂਟੀਨ 'ਚ ਅੱਜ ਆਪਾਂ ਨੂੰ ਖੜੇ ਆ ਨੌ ਨਗ, ਹਨਾ?
ਹਾਂਜੀ। ਨੌ ਦਿਨ ਦਸ ਹੀ ਆ ਜੀ ਹੁਣ।
ਅੱਛਾ, ਕਹਿੰਦੇ ਆਪਾਂ ਜਦੋਂ ਮਰਜ਼ੀ ਵੀ ਰਾਜੇ ਮੱਝਾਂ ਹਾਜ਼ਰ ਹੁੰਦੀਆਂ।
ਹੁੰਦੀਆਂ ਹੀ ਹੁੰਦੀਆਂ ਜੀ।
ਜੀ। ਪਹਿਲਾ ਨੰਬਰ ਤੇ ਆਪਾਂ ਜਿਹੜੀ ਝੋਟੀ ਦੇਖ ਰਹੇ ਆ ਗੱਭਣ ਬਾਈ ਜੀ, ਇਹਦੀ ਜਾਣਕਾਰੀ ਕੀ ਹੈਗੀ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਅੱਛਾ, ਦੂਜਾ ਸੂਆ ਹੁਣੇ ਸੂਰੀ ਆ। ਇਹਦੇ ਦਿਨ ਕਿੰਨੇ ਕੁ ਬਾਕੀ ਆ ਸੂਣ ਦੇ ਵਿੱਚ?
ਇਹ ਦਿਨ ਵਾਲੇ ਸੱਤ ਅੱਠ ਬਾਕੀ ਬੈਠ ਲਓ।
ਅੱਛਾ, ਇੱਕ ਹਫ਼ਤਾ ਜਿਹਦਾ ਸੂਣ 'ਚ ਬਾਕੀ ਪਿਆ।
ਹਾਂਜੀ।
ਇਹਦਾ ਆਪਾਂ ਨੂੰ ਮਾਲਕਾਂ ਨੇ ਦੁੱਧ ਕਿੰਨਾ ਕੁ ਦੱਸਿਆ ਬਾਈ ਜੀ?
ਇਹਦਾ ਸੋਲਾਂ ਲੀਟਰ ਪਿੱਛੇ ਪਲੂਣ ਦਾ ਦਿੱਤਾ ਵਾ ਜੀ, ਹਰਿਆਣੇ ਦੇ ਵਿੱਚੋਂ ਆਪਾਂ ਸੇਲ ਕਰੀਏ।
ਅੱਛਾ, ਪਲੂਣ ਦਾ ਦੁੱਧ ਪੰਦਰਾਂ ਕਿਲੋ ਪਾਇਆ ਹੋਇਆ, ਹਫਤਾ ਬਾਕੀ ਹੈ।
ਹਾਂਜੀ।
ਇਹਦੀ ਅੰਦਾਜ਼ਾ ਲਾਈਏ ਵੀ ਸੋਲਾਂ ਸੋਲਾਂ ਐਸਟੀਮੇਟ ਜੀ।
ਸੋਲਾਂ ਸੋਲਾਂ ਪਲੱਸ ਹੀ ਜਾਊ ਜੀ ਇਸ ਵਾਰ।
ਸੀਮਾ ਡਿਟੇਲ ਪਤਾ ਕੁਛ ਕਿ ਨਹੀਂ ਪਤਾ?
ਸੀਮਨ ਟੇਲ ਦਾ ਕੁਛ ਨਹੀਂ ਪਤਾ ਜੀ।
ਰੇਟ ਕੀ ਰਹੂ ਇਹਦਾ?
ਰੇਟਾਂ ਦਾ ਇੱਕ ਲੱਖ ਨੱਬੇ ਹਜ਼ਾਰ ਰੁਪਏ।
ਗੁੰਜਾਇਸ਼ ਹੋ ਜੂ ਮੌਕੇ ਤੇ?
ਹਾਂ, ਮਾਨਤਾਨ ਹੋ ਜੂਗਾ ਜੀ।
ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਵਧੀਆ ਵਜਨ ਵਜੂਦ ਵਾਲੀ ਹੈ। ਇੱਕ ਲੱਖ ਨੱਬੇ ਹਜ਼ਾਰ ਰੁਪਏ ਕੀਮਤ ਆ। ਸੋਲਾਂ ਪੰਦਰਾਂ ਸੋਲਾਂ ਪੰਦਰਾਂ ਤੋਂ ਪਲੱਸ ਪਲੱਸ ਝੋਟੀ ਦੁੱਧ ਪਾਊਗੀ। ਤੇ ਬਾਕੀ ਥਣ ਲੇਵਾ, ਕੱਦ ਕਾਠ, ਬਿਊਟੀ ਵਗੈਰਾ, ਸੋ ਸੋਹਣੇ ਸਾਫ ਸੁਥਰੇ ਸਿੰਗ ਦੀ, ਕੁੰਡਾ ਸਿੰਗ, ਕਿਸੇ ਪਾਸਿਓਂ ਝੋਟੀ ਹੱਥ ਧਰਾਹੇ ਨਹੀਂ ਕਿ ਜਿਹੜੇ ਵੀਰ ਚਾਹੁੰਦੇ ਆ ਅਸੀਂ ਬਰੀਡ ਤੇ ਕੰਮ ਕਰਨਾ, ਚੰਗੀ ਝੋਟੀ ਚਾਹੀਦੀ ਜਿਹੜੀ ਘਰੇ ਖੜੀ ਜਚੇ, ਸੋ ਉਸ ਲੈਵਲ ਦੀ ਝੋਟੀ ਇਹੋ ਜਿਹੇ ਘਰੇ ਦਸ ਖੜੀਆਂ ਹੋਣ ਝੋਟੀਆਂ ਤਾਂ ਬਾਈ ਜੀ ਕਿਆ ਪਤਾ ਸੀਨਾ ਚੌੜਾ ਹੋ ਜਾਂਦਾ ਵੀ ਸਵਾਦ ਆਉਂਦਾ ਦੇਖਣਾ ਝੋਟੇ। ਸੋ ਪੂਰਾ ਟੌਪ ਲੈਵਲ ਦੇ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਗੱਬੜ ਝੋਟੀ ਦਿਖਾਤੀ, ਹਫ਼ਤਾ ਕੁ ਪਿਆ ਬਾਕੀ ਸੂਣ ਦੇ ਵਿੱਚ। ਇਹਦਾ ਨੰਬਰ ਜਿਹੜੀ ਦੇਖ ਰਹੇ ਆ ਆਪਾਂ, ਇਹਦੀ ਜਾਣਕਾਰੀ ਕੀ ਆ?
ਇਹ ਸੂਈ ਵੀ ਹੈ ਜੀ।
ਅੱਛਾ, ਇਹ ਝੋਟੀ ਤਾਜੀ ਸੂਈ ਹੋਈ ਆ।
ਸੂਈ ਵੀ ਹੈ ਜੀ।
ਦੁੱਧ ਕਿੰਨਾ ਹੈਗਾ ਜੀ ਹੁਣ?
ਇਹ ਦੁੱਧ ਹੁਣ ਗਿਆਰਾਂ ਲੀਟਰ ਤਿਆਰ ਹੈ ਜੀ।
ਅੱਛਾ, ਗਿਆਰਾਂ ਲੀਟਰ ਤਿਆਰ। ਬੱਚਾ ਕੀ ਆ?
ਬੱਚਾ ਮੈਂ ਕੱਟੀ ਹੈ ਜੀ।
ਅੱਛਾ, ਬੱਚੇ ਸਾਰੇ ਆ ਇਕੱਠੇ ਬੜੇ ਇੱਧਰ ਹਨਾ ਜੀ।
ਬੱਚੇ ਨਾਲ ਬੜੇ ਸਾਰੇ ਜੀ। ਹਾਂਜੀ।
ਤੇ ਕੀ ਰੇਟ ਰਹੂ ਦੋ ਨੰਬਰ ਵਾਲੀ ਦਾ?
ਦੋ ਨੰਬਰ ਦਾ ਇੱਕ ਚਾਲੀ ਲੀਟਰ ਹੋਊਗਾ ਜੀ।
ਅੱਛਾ, ਇੱਕ ਲੱਖ ਚਾਲੀ ਹਜ਼ਾਰ। ਦੁੱਧ ਕਿੰਨਾ ਚਵਾ ਕੇ ਦੇਵਾਂਗੇ ਜੀ?
ਦੁੱਧ ਆਪਾਂ ਦਸ ਲੀਟਰ ਦਾ ਜਮਾ ਨੱਟ ਮਿਣ ਕੇ ਦੇ ਦਾਂਗੇ ਬਿੰਦਰ ਨੂੰ।
ਅੱਛਾ, ਦੁੱਧ ਦਸ ਲੀਟਰ ਜਮਾ ਮਿਣ ਕੇ ਦੇ ਦਾਂਗੇ। ਸੋ ਸੋਹਣਾ ਸਾਫ ਸੁਥਰਾ ਥਣ ਲੇਵਾ ਤੇ ਕੱਦ ਕਾਠ ਵਾਲੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ।
ਅੱਗੇ ਆ ਗਈ ਬਾਈ ਜੀ ਤਿੰਨ ਨੰਬਰ ਗੱਭਣ, ਇਹਦੀ ਕੀ ਜਾਣਕਾਰੀ ਹੈਗੀ?
ਇਹ ਗੱਭਣ ਜੀ। ਇਹ ਤੀਜੇ ਸੂਏ ਸੂੰਦੀ ਹੈ ਜੀ।
ਅੱਛਾ, ਤੀਜਾ ਸੂਆ ਹੁਣੇ ਸੂ ਰਹੀ ਹੈ। ਕੈ ਕੁ ਦਿਨ ਲੈਂਦੀ ਆ ਸੂਣ ਦੇ?
ਇਹਦੇ ਪੰਜ ਛੇ ਦਿਨ ਵਾਲੇ ਬਾਕੀ ਪਏ ਆ।
ਅੱਛਾ, ਇੱਕ ਹਫਤਾ ਸੂਣ ਚ ਬਾਕੀ ਪਿਆ।
ਬਾਕੀ ਪਏ ਜੀ।
ਦੁੱਧ ਕਿੰਨਾ ਕੁ ਪਾ ਦੂਗੀ ਜੀ ਇਸ ਵਾਰ?
ਦੁੱਧ ਚੌਦਾਂ ਲੀਟਰ ਪਲੱਸ ਕਰੂਗੀ ਇਸ ਵਾਰ।
ਰੇਟ ਕੀ ਰਹੂ ਇਹਦਾ ਜੀ?
ਰੇਟ ਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਰਹੂਗਾ ਜੀ।
ਅੱਛਾ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਰਹੂ, ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ।
ਦੁੱਧ ਕਹਿੰਦਾ ਬਸ ਤੇਰਾਂ ਤੂਰਾਂ ਵਾਲੀ ਹੈਗੀ ਹੈ ਜਮਾ।
ਹੈਗੀ ਹੈ ਜੀ, ਹੈਗੀ ਹੈ।
ਤੀਜੇ ਨੰਬਰ ਤੇ ਆਪਾਂ ਗੱਬਣ ਝੋਟੀ ਦੇਖ ਰਹੇ ਬਾਈ ਜੀ, ਰੇਟ ਇਹਦਾ ਆਪਾਂ ਕੀ ਦੱਸਿਆ ਸੀ?
ਰੇਟ ਦਾ ਇੱਕ ਪੰਤਾਲੀ ਜੀ।
ਅੱਛਾ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਆ ਤੇ ਸੂਆ ਸੂਰੀ ਹੈਗੀ, ਤੀਜਾ ਸੂਆ ਸੂਰੀ ਆ ਬਾਈ ਜੀ।
ਹਾਂਜੀ। ਇਹ ਤੀਜਾ ਜੀ।
ਤੇ ਬਾਕੀ ਇਹ ਲੇਵਾ ਲੂਵਾ ਮੁੱਠੀ ਵਾਲਾ ਥਣ ਤੇ ਕਿਸੇ ਪਾਸਿਓਂ ਝੋਟੀ ਹੱਥ ਤਰਾ ਹੈ ਨਹੀਂਗੀ, ਪੂਰੇ ਵਜਨ ਵਜੂਦ ਦੇ ਵਿੱਚ ਆ, ਸੁਨੱਖਾਪਣ ਝੋਟੀ ਦੇ ਬਹੁਤ ਆ। ਤੇ ਦੁੱਧ ਦੇ ਵੀਰੇ ਅੰਦਾਜ਼ਾ ਲਾਈਏ ਵੀ ਤੇਰਾਂ ਤੋਂ ਪਾਰ ਵਾਲੀ ਜਮਾ ਹੈਗੀ ਆ ਹਨਾ?
ਹਾਂਜੀ ਹਾਂ, ਹੈਗੀ ਹੈ ਜੀ।
ਸੋ ਬਾਕੀ ਯਾਰ ਜਿਹੜਾ ਬਾਈ ਨੇ ਰੇਟ ਕਰਤਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ, ਜਦੋਂ ਲੋਹੜੀ ਲੰਘ ਜਾਵੇ ਤੇ ਸਰੋਂ ਵਾਲੇ ਮੰਨ ਕੇ ਚੱਲੋ ਵੀ ਫੁੱਲ ਨਿਕਲੇ ਹੁਣ ਸਿੱਟਣ ਦੀ ਤਿਆਰੀ ਦੇ ਵਿੱਚ ਹੋਵੇ, ਆਲੂਆਂ ਦੇ ਬੱਲਾ ਵੱਢਣਾ ਸਟਾਰਟ ਹੁੰਦੇ ਆ, ਬਾਈ ਜੀ ਦੁੱਧ ਦੀ ਕਦਰ ਪੈ ਜਾਂਦੀ ਆ। ਸੋ ਆਹ ਰੇਟ ਜਿਹੜਾ ਰੇਟ ਆਪਾਂ ਦੋ ਹਜ਼ਾਰ ਤੇਈ ਚ ਕਹਿੰਦੇ ਸੀ ਇੱਕ ਪੰਤਾਲੀ, ਬਾਈ ਜੀ ਬਾਹਲਾ ਹੋ ਗਿਆ। ਹੁਣ ਇੱਕ ਪੰਤਾਲੀ ਸੁਣ ਕੇ ਹਰ ਇੱਕ ਬੰਦਾ ਕਹਿੰਦਾ ਯਾਰ ਮੈਨੂੰ ਲੈ ਲੈਣ ਦਿਓ। ਸੋ ਬਾਈ ਜੀ ਜਾਇਜ਼ ਰੇਟ ਦੇ ਵਿੱਚ ਆ ਗਈ ਤੀਜੇ ਨੰਬਰ ਵਾਲੀ। ਇਹ ਚਾਰ ਨੰਬਰ, ਇਹਦੀ ਕੀ ਜਾਣਕਾਰੀ ਹੈ ਜੀ?
ਇਹ ਦੂਜੇ ਸੂਏ ਸੂਈ ਵੀ ਹੈ ਜੀ।
ਅੱਛਾ, ਦੁੱਧ ਕਿੰਨਾ ਇਹ ਥੱਲੇ ਜੀ?
ਦੁੱਧ ਇਹਦਾ ਹੁਣ ਦਸ ਲੀਟਰ ਮਿਹਨਤੀ ਵਾਲਾ।
ਬੱਚਾ ਕੀ ਆ ਗਿਆ?
ਬੱਚਾ ਇਹਦੇ ਮਗਰ ਕੱਟੀ ਹੈ ਜੀ, ਜੈਡ ਬਲੈਕ ਕੱਟੀ ਹੈ।
ਅੱਛਾ, ਬੱਚਾ ਕੱਟੀ ਆ ਮਗਰੇ ਆ ਗਏ ਬੱਚੇ ਹਨਾ।
ਆ ਬੱਚੇ ਆ ਗਏ ਤਿੰਨ, ਇਹ ਆ ਗਏ, ਇੱਕ ਆ ਤਾਈ ਸੂਈ ਦਾ ਖੜਾ ਹੈਗਾ, ਦੋ ਬੱਚੇ ਅੰਦਰ ਬੈਠੇ ਆ, ਉਹ ਮਈਆਂ ਸੂਈਆਂ ਖੜੀਆਂ ਸਾਹਮਣੇ।
ਅੱਛਾ ਜੀ ਜੀ ਜੀ। ਤੇ ਜਿਹੜੀ ਆਹ ਤਾਜੀ ਸੂਈ ਵੀ ਆ, ਇਹਦੀ ਜੇ ਰਾਹ ਪਈ ਆ ਹਨਾ।
ਹਾਂਜੀ, ਇਹ ਜੀ ਰੱਬ ਜੀ ਕੱਟੀ ਜੀ।
ਅੱਛਾ, ਬੱਚਾ ਇਹਦੇ ਮਗਰ ਆ ਗਈ ਕੱਟੀ। ਤੇ ਕਿੰਨਾ ਕੁ ਦੁੱਧ ਪਾ ਦੂਗੀ ਜੀ ਇਹ?
ਇਹ ਦੁੱਧ ਚੌਦਾਂ ਤੋਂ ਪਲੱਸ ਹੀ ਜਾਊਗੀ ਜੀ। ਬਹੁਤ ਚੰਗੀ ਚਬਾਈ ਚਬੂਈ ਝੋਟੀ ਦੀ, ਮੈਂ ਗਾਰੰਟੀ ਤਸੱਲੀ ਵਾਲੇ ਥਾਂ ਤੋਂ ਆਈ ਵੀ ਬਹੁਤ ਚੰਗੀ ਝੋਟੀ।
ਤੇ ਇਹ ਇਹਦਾ ਬਾਈ ਜੀ ਰੇਟ ਕੀ ਰਹਿਣਾ ਇਹਦਾ?
ਰੇਟ ਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਅੱਛਾ, ਇੱਕ ਲੱਖ ਪੰਤਾਲੀ ਹਜ਼ਾਰ ਇਹਦਾ ਰੇਟ ਰਹੂਗਾ।
ਹਾਂਜੀ,
ਅੱਠ ਵਗੈਰਾ ਦੇਖੋ, ਤੋਰਾ ਵਗੈਰਾ ਚੰਗਾ। ਇੱਕ ਲੱਖ ਪੰਤਾਲੀ ਹਜ਼ਾਰ ਰੇਟ ਆ, ਮਗਰ ਕੱਟੀ ਆ, ਤਾਜੀ ਸੂਈ ਸਵਾਈ। ਦੁੱਧ ਦੀ ਗੱਲ ਕਰੀਏ ਬਾਈ ਜੀ, ਚੌਦਾਂ ਕਿਲੋ ਹਕੀਕਤ ਪਾ ਦੂਗੀ ਜਮਾ
ਗਾਰੰਟੀ ਨਾਲ ਦੇਵਾਂਗੇ ਜੀ, ਗਾਰੰਟੀ ਨਾਲ, ਪਾਉਣ ਵਾਲੀ ਗੱਲ ਨਹੀਂ, ਗਾਰੰਟੀ ਨਾਲ ਦੇਵਾਂਗੇ ਮੈਂ।
ਜੀ। ਸੋ ਚੌਦਾਂ ਕਿਲੋ ਦੀ ਬਿਲਕੁਲ ਦਾ ਗਾਰੰਟੀ ਹੈ ਜਮਾ। ਪੱਠੇ ਚੰਗੇ ਪਾਉਣ ਵਾਲਾ ਬੰਦਾ ਚਾਹੀਦਾ। ਸੋ ਤਾਜ਼ਾ ਸੂਈਆਂ ਮੱਝਾਂ ਵੀ ਮੇਰੇ ਕੋਲ ਖੜੀਆਂ ਹੈਗੀਆਂ, ਮੱਝਾਂ ਮੇਰੇ ਕੋਲ ਹੋਰ ਖੜੀਆਂ ਤਾਜ਼ਾ ਸੂਈਆਂ। ਐਵੇਂ ਤੁਸੀਂ ਮੰਨਦਾ ਬਾ ਜਦੋਂ ਆ ਕੇ ਬੰਦਾ ਆਵੇ ਕੋਲੇ ਹਨਾ, ਚੋ ਕੇ ਤਸੱਲੀ ਕਰਕੇ ਲਿਜਾ ਸਕਦਾ।
ਹਾਂਜੀ, ਤਸੱਲੀ ਕਰਕੇ ਲਿਜਾ।
ਤੇ ਵੀਰੇ ਨੰਬਰ ਬੋਲੋ ਜੀ ਆਪਣਾ।
ਨੰਬਰ ਵੀਰੇ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਜੀ।
ਸੋ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।